ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਹਾਨੂੰ ਪਤਾ ਹੈ ਪੰਜ ਪਿਆਰਿਆਂ ਦੇ ਨਾਮ ਦਾ ਅਰਥ? ਜੇ ਤੁਹਾਨੂੰ ਪੰਜ ਪਿਆਰਿਆਂ ਦੇ ਨਾਮ ਦਾ ਅਰਥ ਪਤਾ ਲੱਗੇ ਤਾਂ ਅਸੀਂ ਕਦੇ ਵੀ ਨਹੀਂ ਭੁੱਲਾਂਗੇ ਪੰਜ ਪਿਆਰਿਆਂ ਦੇ ਨਾਮ ਦਾ ਅਰਥ। ਪਹਿਲਾ ਭਾਈ ਦਇਆ ਸਿੰਘ ਜੀ। ਸਾਡੇ ਅੰਦਰ ਸਭ ਤੋਂ ਪਹਿਲਾਂ ਦਇਆ ਆਉਣੀ ਚਾਹੀਦੀ ਹੈ। ਦਇਆ ਆ ਗਈ, ਅਸੀਂ ਕੀ ਕਰਦੇ ਹਾਂ? ਧਰਮ ਦੇ ਰਸਤੇ ਚੱਲਦੇ ਹਾਂ। ਦੂਜਾ ਭਾਈ ਧਰਮ ਸਿੰਘ ਜੀ। ਜਦੋਂ ਅਸੀਂ ਧਰਮ ਦੇ ਰਸਤੇ ਚੱਲਾਂਗੇ ਤਾਂ ਸਾਨੂੰ ਕੀ ਮਿਲੇਗਾ? ਹਿੰਮਤ। ਤੀਜਾ ਹੈ ਭਾਈ ਹਿੰਮਤ ਸਿੰਘ ਜੀ। ਜਦੋਂ ਸਾਡੇ ਅੰਦਰ ਹਿੰਮਤ ਆ ਗਈ ਤਾਂ ਅਸੀਂ ਕੀ ਹੋ ਜਾਵਾਂਗੇ? ਮਜ਼ਬੂਤ। ਤੇ ਚੌਥਾ ਭਾਈ ਮੁਹਕਮ ਸਿੰਘ ਜੀ। ਜਦੋਂ ਅਸੀਂ ਮਜ਼ਬੂਤ ਬਣ ਗਏ। ਪੰਜਵਾਂ ਭਾਈ ਸਾਹਿਬ ਸਿੰਘ ਜੀ। ਤੇ ਗੁਰੂ ਸਾਹਿਬ ਸਾਨੂੰ ਇੰਨੀ ਹਿੰਮਤ ਬਖਸ਼ ਦਿੰਦੇ ਹਨ, ਸਾਨੂੰ ਸਾਹਿਬ ਬਣਾ ਦਿੰਦੇ ਹਨ, ਸਾਨੂੰ ਗੁਰੂ ਵਾਲੇ ਬਣਾ ਦਿੰਦੇ ਹਨ। ਇਹ ਵੀਡੀਓ ਸਾਰਿਆਂ ਨੂੰ ਸ਼ੇਅਰ ਕਰਕੇ ਦੱਸੋ ਤੇ ਛੋਟੇ ਛੋਟੇ ਬੱਚਿਆਂ ਨੂੰ ਵੀ ਅਰਥ ਚੰਗੀ ਤਰ੍ਹਾਂ ਯਾਦ ਹੋ ਜਾਣ ਤੇ ਉਹ ਕਦੇ ਵੀ ਪੰਜ ਪਿਆਰਿਆਂ ਦੇ ਨਾਮ ਨੂੰ ਨਾ ਭੁੱਲਣ।